Hello everyone, welcome to Taj Boutique Jagraon. ਅੱਜ ਆਪਾਂ ਤੁਹਾਡੇ ਨਾਲ ਇੱਕ ਸ਼ੇਅਰ ਕਰਾਂਗੇ top ਦੀ ਕਟਿੰਗ, ਕਿ top ਜਿਹੜਾ ਬਣਾਉਣਾ ਆ ਉਹ ਕਿੱਦਾਂ ਕਟਿੰਗ ਕਰਨਾ। ਉਹ top ਤੁਸੀਂ ਜੀਨਸ ਨਾਲ ਵੇਅਰ ਕਰ ਸਕਦੇ ਹੋ, top ਦੀ ਲੈਂਥ ਇਨਕਰੀਜ਼ ਕਰਕੇ ਤੁਸੀਂ ਉਹ ਲੈਗੀ ਨਾਲ ਵੀ ਪਾ ਸਕਦੇ ਹੋ। ਤੇ ਉਹ top ਦੀ ਕਟਿੰਗ ਕਰਨ ਲਈ ਆਪਾਂ ਨੂੰ ਕਿਹੜੀਆਂ-ਕਿਹੜੀਆਂ ਮੈਜ਼ਰਮੈਂਟਸ ਚਾਹੀਦੀਆਂ ਹੋਣਗੀਆਂ, ਉਹ top ਦੀ ਲੁੱਕ ਕਿੱਦਾਂ ਦੀ ਆਏਗੀ, ਮੈਂ ਤੁਹਾਨੂੰ ਦੋਨੋਂ ਚੀਜ਼ਾਂ ਡਰਾ ਕਰਕੇ ਦਿਖਾਨੀ ਆ ਕਿ ਕੀ ਉਹ top ਹੋਏਗਾ ਔਰ ਉਹਨੂੰ ਬਣਾਉਣ ਲਈ ਆਪਾਂ ਨੂੰ ਕਿਹੜਾ-ਕਿਹੜਾ ਨਾਪ ਚਾਹੀਦਾ। ਸੋ ਆਜੋ ਇੱਕ ਆਪਾਂ ਲੁੱਕ ਲੈ ਲਈਏ top ਦੀ ਡਿਜ਼ਾਈਨਿੰਗ ਦਾ ਪਲੱਸ ਉਹਦੇ ਨਾਪ ਦਾ। ਸੋ ਇਹ ਆਪਾਂ ਇੱਕ ਬੇਸਿਕ top ਬਣਾਉਣਾ ਆ। ਲੈਂਥ ਤੁਸੀਂ ਆਪਣੀ ਮਰਜ਼ੀ ਦੇ ਨਾਲ ਸ਼ਾਰਟ ਵੀ ਕਰ ਸਕਦੇ ਹੋ, ਲੌਂਗ ਵੀ ਕਰ ਸਕਦੇ ਹੋ। ਅਗਰ ਸ਼ਾਰਟ ਬਣਾ ਰਹੇ ਹੋ ਕ੍ਰੌਪ top ਤੇ ਤੁਸੀਂ ਹਾਈ ਵੇਸਟ ਜੀਨਸ ਨਾਲ ਵੇਅਰ ਕਰੋਗੇ। ਅਗਰ ਤੁਸੀਂ ਇਹਦੀ ਮਿਡ ਲੈਂਥ ਬਣਾ ਰਹੇ ਹੋ ਤਾਂ ਤੁਸੀਂ ਕੋਈ ਵੀ ਜੀਨ ਦੇ ਨਾਲ ਜਾਂ ਜੈਗਿੰਗਸ ਨਾਲ ਪਾ ਸਕਦੇ ਹੋ। ਇਹੀ ਅਗਰ ਤੁਸੀਂ ਇਹਦੀ ਲੰਬਾਈ ਇਨਕਰੀਜ਼ ਹੋਰ ਕਰ ਦਿੰਦੇ ਹੋ, ਨੀ ਲੈਵਲ ਤੱਕ ਕਰ ਲੈਂਦੇ ਹੋ, ਤਾਂ ਤੁਹਾਡਾ ਇਹ ਸ਼ਰਟ ਕਾਈਂਡ ਵੀ ਬਣ ਜਾਏਗਾ ਔਰ ਤੁਸੀਂ ਉਹਨੂੰ ਲੈਗੀ ਦੇ ਨਾਲ ਵੀ ਪਾ ਸਕਦੇ ਹੋ। ਸੋ ਆਪਾਂ ਮੈਂ ਤੁਹਾਨੂੰ ਇਹਦੇ ਤਿੰਨੇ ਵੇਰੀਏਸ਼ਨਸ ਦੱਸਦੀ ਹਾਂ ਕਿ ਲੈਂਥ ਇਨਕਰੀਜ਼ ਔਰ ਡਿਕਰੀਜ਼ ਕਰਨ ਦੇ ਨਾਲ ਇਹ top ਦੀ ਡਿਜ਼ਾਈਨਿੰਗ ਚੇਂਜ ਹੋ ਜਾਏਗੀ। ਪਰ ਆਹ ਜਿਹੜਾ ਆਪਾਂ top ਬਣਾਉਣਾ ਆ, ਇਹ ਆਪਾਂ ਨੂੰ ਤੀਹ ਇੰਚਸ ਰੈਡੀ ਚਾਹੀਦਾ। ਆਹ ਲੈਂਥ ਲਿਖੀ ਹੋਈ ਮੈਂ ਤੀਹ inch ready. So ਤੀਹ inch higher shoulder point ਤੋਂ ਲੈ ਕੇ ਜਿਹੜਾ ਆਪਣਾ ਹੈਮ ਆਏਗਾ ਇੱਥੇ ਤੱਕ ਤੀਹ ਇੰਚ ਤਿਆਰ ਚਾਹੀਦਾ। ਔਰ ਇਸ ਤੋਂ ਬਾਅਦ ਜਿਹੜੀ ਫਿਟਿੰਗ ਆ, ਫਿਟਿੰਗ ਹੈਗੀ ਆ ਬਾਈ, ਵੀਹ ਔਰ ਪੱਚੀ, ਬਸਟ ਬਾਈ, ਵੇਸਟ ਵੀਹ ਔਰ ਹਿਪ ਪੱਚੀ। ਮੇਜਰ ਮੈਜ਼ਰਮੈਂਟਸ ਜਿਹੜੀਆਂ ਇਹਦੇ ਚ ਚਾਹੀਦੀਆਂ ਹੁੰਦੀਆਂ, ਸਿਰਫ ਆਪਾਂ ਨੂੰ ਇੱਕ ਬਸਟ ਔਰ ਵੇਸਟ ਦੋ ਚੀਜ਼ਾਂ ਹੀ ਚਾਹੀਦੀਆਂ, ਕਿਉਂਕਿ ਇੱਥੋਂ ਫਿਟਿੰਗ ਔਰ ਆਹ ਫਿਟਿੰਗ ਆਉਣੀ ਹੈ, ਇਧਰੋਂ ਲੂਜ਼ ਹੁੰਦਾ ਆਪਣਾ, ਕਿਉਂਕਿ ਗੈਦਰਸ ਪੈ ਜਾਣੀ ਆ, ਫੈਬਰਿਕ ਖੁੱਲ ਜਾਂਦਾ ਆ ਤੇ ਉਹਦੇ ਚ ਤੁਹਾਨੂੰ ਹਿੱਪ ਦੀ ਫਿਟਿੰਗ ਦੀ ਰਿਕੁਆਇਰਮੈਂਟ ਨਹੀਂ ਹੁੰਦੀ। ਸੋ ਬੇਸਿਕ ਮੈਜ਼ਰਮੈਂਟਸ ਇਹ ਆ। ਔਰ ਇੱਕ ਮੈਜ਼ਰਮੈਂਟ ਤੁਹਾਨੂੰ ਹੋਰ ਚਾਹੀਦੀ ਆ, ਇੱਕ ਮੈਜ਼ਰਮੈਂਟ ਜਿਹੜੀ ਤੁਹਾਨੂੰ ਹੋਰ ਚਾਹੀਦੀ ਆ ਉਹ ਹੁੰਦੀ ਆ ਬਾਡੀਜ਼ ਲੈਂਥ, ਕਿ ਆਹ ਬਾਡੀ ਦੀ ਲੈਂਥ ਕਿੰਨੀ ਚਾਹੀਦੀ ਤੁਹਾਨੂੰ, ਕਿੰਨੀ ਰੈਡੀ ਕਰਨੀ ਆ। ਤੇ ਅਗਰ ਮੈਂ ਇਹ ਕਵਾਂ ਕਿ ਬਾਡੀ ਲੈਂਥ ਇਹ ਆਪਾਂ ਨੂੰ ਪੰਦਰਾਂ ਇੰਚਸ ਚਾਹੀਦੀ ਆ, ਪੰਦਰਾਂ ਇੰਚ। ਸੋ ਪੰਦਰਾਂ ਇੰਚ ਜਿਹੜਾ ਤੀਹ ਇੰਚ ਆ, ਤੀਹ ਚ ਪੰਦਰਾਂ ਇੰਚ ਦੀ ਮੇਰੀ ਆ ਹੋ ਗਈ ਔਰ ਪੰਦਰਾਂ ਇੰਚ ਦਾ ਹੀ ਮੇਰਾ ਸੇਮ ਪੈਰਲਲ ਹੀ ਆਣਗੇ, ਕਿਉਂਕਿ ਪੰਦਰਾਂ ਇੰਚ ਦੀ ਬਾਡੀਜ਼ ਤਿਆਰ ਹੋਏਗੀ, ਪੰਦਰਾਂ ਇੰਚ ਦਾ ਲੋਅਰ ਹੋਏਗਾ। ਇੱਥੇ ਆਪਣੇ ਗੈਦਰਸ ਪੈਣਗੇ, ਫਰੰਟ ਤੇ ਇੱਕ ਪੱਟੀ ਲੱਗੇਗੀ, ਡਿਜ਼ਾਈਨਿੰਗ ਲਈ ਬਟਨਸ ਲੱਗਣਗੇ, ਨੈਕ ਰਾਉਂਡ ਹੋਏਗਾ। ਔਰ ਇੱਥੇ ਆਪਾਂ ਗੱਲ ਕਰੀਏ ਜੇ ਸਲੀਵ ਦੀ, ਸਲੀਵ ਇਹਦੇ ਵਿੱਚ ਉੱਪਰੋਂ ਬਿਲਕੁਲ ਸਟ੍ਰੇਟ ਆਏਗੀ ਔਰ ਨੀਚੇ ਆਉਂਦੇ ਆਉਂਦੇ ਬੈਲ ਸਲੀਵ ਹੋਏਗੀ, ਪਰ ਇਹਨੂੰ ਅਸੀਂ ਓਪਨ ਨਹੀਂ ਬਣਾਉਣਾ। ਇੱਥੇ ਇੱਕ ਮੈਂ ਡੋਰੀ ਲਗਾਈ ਹੋਈ ਹੈ, ਇਹਨੂੰ ਆਪਾਂ ਡਰਾ ਸਟ੍ਰਿੰਗ ਵੀ ਬੋਲਦੇ ਆ। ਇਹ ਇਹਨੂੰ ਫੋਲਡ ਕਰਕੇ ਆਪਾਂ ਡੋਰੀ ਦੇਵਾਂਗੇ ਵਿੱਚ, ਤੇ ਤਾਂ ਕਿ ਇਹ ਆਪਾਂ ਇਹਨੂੰ ਟਾਈਟ ਲੂਜ਼ ਕਰਕੇ ਅਕੋਰਡਿੰਗਲੀ ਆਪਣੀ ਬਾਂਹ ਦੇ ਬੰਨ ਲਈਏ ਕਿ ਜਿੰਨਾ ਸਾਨੂੰ ਲੂਜ਼ ਚਾਹੀਦਾ, ਜਿੰਨਾ ਟਾਈਟ ਚਾਹੀਦਾ, ਅਸੀਂ ਡੋਰੀ ਦੇ ਨਾਲ ਉਹਨੂੰ ਟਾਈਟ ਔਰ ਲੂਜ਼ ਕਰ ਸਕਦੇ ਹਾਂ। ਸੋ ਇਹ ਹੁਣ ਆਪਣਾ ਡਿਜ਼ਾਈਨ ਫਾਈਨਲ ਹੈ ਕਿ ਅਸੀਂ ਕਿਹੜਾ ਡਿਜ਼ਾਈਨ ਬਣਾਉਣਾ। ਸਾਡੇ ਕੋਲ ਨਾਪ ਵੀ ਆ ਗਿਆ, ਬਾਡੀ ਦੀ ਲੈਂਥ ਵੀ ਆ ਗਈ ਔਰ ਲੋਅਰ ਪੋਰਸ਼ਨ ਦੀ ਲੈਂਥ ਵੀ ਆ ਗਈ।
ਹੁਣ ਆਪਾਂ ਫੈਬਰਿਕ ਤੇ ਕਟਿੰਗ ਕਰਾਂਗੇ। ਫੈਬਰਿਕ ਜੋ ਹੈ ਮੇਰੇ ਕੋਲ ਉਹ ਹੈ ਆਹ ਵਾਲਾ ਫੈਬਰਿਕ, ਸੀ ਗ੍ਰੀਨ ਕਲਰ ਹੈ। ਫੈਬਰਿਕ ਥੋੜਾ ਸਿੰਥੈਟਿਕ ਟੱਚ ਚ ਆਏਗਾ ਔਰ ਇਹਨੂੰ ਡੈਲਟਾ ਫੈਬਰਿਕ ਬੋਲਦੇ। ਦੇਖੋ, ਮੈਂ ਤੁਹਾਨੂੰ ਦਿਖਾਨੀ ਹੈ ਕਿ ਸਟ੍ਰੈਚੇਬਲ ਆ। ਦੇਖੋ, ਸਟ੍ਰੈਚੇਬਲ ਫੈਬਰਿਕ ਆ, ਫਿਟਿੰਗ ਬਹੁਤ ਅੱਛੀ ਆਏਗੀ। ਡੈਲਟਾ ਫੈਬਰਿਕ ਬੋਲਦੇ ਆ ਇਹਨੂੰ। ਮਾਰਕੀਟ 'ਚ ਨਵਾਂ ਫੈਬਰਿਕ ਆਇਆ। ਪ੍ਰਿੰਟ ਬਹੁਤ ਹੀ ਸੋਹਣਾ ਆ, ਸਮਰੀ ਛੋਟੀ ਛੋਟੀ ਫਲੋਰਲ ਬੂਟੀ ਜੀ ਬਣੀ ਹੋਈ ਹੈ ਇਹਦੇ ਵਿੱਚ। ਤੇ ਆਪਾਂ ਇਹਦੀ ਹੁਣ ਕਟਿੰਗ ਸ਼ੁਰੂ ਕਰਦੇ ਆ ਤੇ ਤੁਹਾਨੂੰ ਮੈਂ ਦਿਖਾਨੀ ਆ ਕਿ ਕਟਿੰਗ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਵਿੱਚ ਲੈਣਾ ਆ ਬਾਡੀਜ਼ ਦੀ ਲੰਬਾਈ। ਜਿਹੜੀ ਆਪਾਂ ਬਾਡੀਜ਼ ਦੀ ਲੰਬਾਈ ਆ, ਪਹਿਲਾਂ ਉਹ ਕਟਿੰਗ ਕਰਾਂਗੇ, ਫਰੰਟ, ਬੈਕ, ਫਿਰ ਬਾਜੂ ਕਟਿੰਗ ਕਰਾਂਗੇ ਔਰ ਬਾਕੀ ਫਿਰ ਜਿਹੜਾ ਆਪਣਾ ਲੋਅਰ ਪੋਰਸ਼ਨ ਜਿਹੜਾ ਗੈਦਰਸ ਚ ਆਏਗਾ, ਆਪਾਂ ਉਹਨੂੰ ਕਟਿੰਗ ਕਰਾਂਗੇ। ਸੋ ਆਜੋ ਆਪਾਂ ਕਟਿੰਗ ਕਰਦੇ ਹਾਂ। ਆਹ ਫੈਬਰਿਕ ਦੀ ਹੈ ਸੈਲਵੇਜ ਕੰਨੀ ਵਾਲੀ ਸਾਈਡ, ਲੰਬਾਈ ਵਾਲੇ ਸਾਈਡ ਤੇ ਹੀ ਆਪਾਂ ਲੰਬਾਈ ਵਾਲੇ ਸਾਰੇ ਪਾਰਟਸ ਕੱਢਣੇ ਆ। ਇਧਰੋਂ ਇੱਧਰ ਸੈਲਵੇਜ ਹੈ ਔਰ ਮੈਂ ਇਹਨੂੰ ਸੈਲਵੇਜ ਟੂ ਸੈਲਵੇਜ ਫੋਲਡ ਕੀਤਾ ਇਦਾਂ, ਠੀਕ ਹੈ। ਰੋਂਗ ਸਾਈਡ ਫੋਲਡ ਕਰੂੰਗੀ। ਰੋਂਗ ਸਾਈਡ ਫੋਲਡ ਕਰਕੇ ਮੈਂ ਦੇਖ ਰਹੀ ਹਾਂ ਕਿ ਵੱਡੇ ਪਨੇ ਦਾ ਫੈਬਰਿਕ ਆ ਔਰ ਇਹ ਸਾਡੀ ਬਾਡੀਜ਼ ਇਦਾਂ ਹੀ ਫੋਰ ਫੋਲਡ ਚ ਨਿਕਲ ਜੇਗੀ ਇਹ ਇਦਾਂ। ਔਰ ਕਟਿੰਗ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਇਹਦੇ 'ਚ ਦੇਖਣਾ ਕਿ ਮੇਰੀ ਇਹ ਮੈਜ਼ਰਮੈਂਟ ਪੂਰੀ ਆਉਂਦੀ ਆ ਜਾਂ ਨਹੀਂ। ਸੋ ਆਪਾਂ ਜਿਹੜੀ ਬਾਡੀਜ਼ ਲੈਂਥ ਸੀਗੀ ਉਹ ਪੰਦਰਾਂ ਇੰਚਸ ਲਈ ਸੀ, ਪੰਦਰਾਂ ਇੰਚ ਆਪਣੀ ਇੱਧਰ ਨੂੰ ਆ ਜਾਣੀ। ਆਪਾਂ ਲੰਬਾਈ ਵਧਾ ਘਟਾ ਸਕਦੇ ਜਿੰਨੀ ਮਰਜ਼ੀ ਤੁਹਾਡੇ ਬਾਡੀ ਦੇ ਅਕੋਰਡਿੰਗ। ਕਿੱਥੇ ਤੱਕ ਆਉਂਦੀ ਹੈ? ਇਹ ਆਉਂਦੀ ਆ ਵੇਸਟ ਲਾਈਨ ਤੇ। ਜਿੰਨੀ ਤੁਹਾਡੀ ਵੇਸਟ ਲਾਈਨ ਆਉਂਦੀ ਆ, ਉੱਥੇ ਤੁਸੀਂ ਬਾਡੀਜ਼ ਪਾ ਸਕਦੇ ਹੋ, ਪਰ ਅਗਰ ਤੁਹਾਡੀ ਚੋਇਸ ਥੋੜੀ ਉੱਚੀ ਜਾਂ ਛੋਟੀ ਹੈ ਤਾਂ ਤੁਸੀਂ ਵੀ ਉਹ ਵੀ ਪਾ ਸਕਦੇ ਹੋ। ਹੁਣ ਆਪਾਂ ਇਧਰੋਂ ਦੇਖਣਾ ਜਿਹੜਾ ਮੈਜ਼ਰਮੈਂਟ ਦੇ ਵਿੱਚ ਸੀਗਾ ਕਿ ਬਸਟ ਸਾਡੀ ਬਾਈ ਆ ਤੇ ਸਾਨੂੰ ਉਹਦੇ ਅਕੋਰਡਿੰਗ ਇਹ ਲੈਣਾ ਪੈਣਾ। ਬਾਈ ਮਤਲਬ ਗਿਆਰਾਂ ਇੰਚ, ਠੀਕ ਹੈ ਜੀ। ਤੇ ਆਪਣੇ ਕੋਲ ਤੇਰਾਂ ਇੰਚ, ਛੱਬੀ ਇੰਚ ਤੇ ਇਨਫ ਆ, ਸਾਡੀ ਬਾਡੀ ਇਹਦੇ ਵਿੱਚੋਂ ਹੀ ਨਿਕਲਦੀ ਪਈ ਆ। ਆਪਾਂ ਹੋਰ ਫੈਬਰਿਕ ਫੋਲਡ ਨਹੀਂ ਕਰਨਾ। ਜਿਹੜਾ ਵੇਸਟ ਫੈਬਰਿਕ ਹੈ, ਇਹਨੂੰ ਆਪਾਂ ਪਹਿਲਾਂ ਇਦਾਂ ਕਰਕੇ ਕਟਿੰਗ ਕਰ ਦਾਂਗੇ, ਮਾਰਕਿੰਗ ਕਰਾਂਗੇ ਐਲ ਸਕੇਅਰ ਦੇ ਸਕੇਲ ਨਾਲ, ਹੈਲਪ ਨਾਲ। ਹੁਣ ਅਸੀਂ ਇੱਥੇ ਬਾਡੀਜ਼ ਦੀ ਲੈਂਥ ਲਵਾਂਗੇ, ਉਹ ਆਏਗੀ ਸੋਲਾਂ ਇੰਚ। ਸੋਲਾਂ ਇੰਚ ਕਿਉਂ? ਹਾਫ ਇੰਚ ਸਾਡੀ ਜਿਹੜੀ ਆ ਉਹ ਇੱਧਰ ਸ਼ੋਲਡਰ ਦੇ ਵਿੱਚ ਸਿਲਾਈ 'ਚ ਜਾਏਗਾ ਔਰ ਹਾਫ ਇੰਚ ਨੀਚੇ। ਸਿਰਫ ਆਪਾਂ ਹਾਫ ਹਾਫ ਇੰਚ ਹੀ ਲੈਣਾ ਹੈ, ਇਸ ਲਈ ਸੋਲਾਂ ਇੰਚਸ ਸਾਨੂੰ ਇਹ ਕਟਿੰਗ ਦਾ ਚਾਹੀਦਾ ਫੈਬਰਿਕ। ਸੋ ਸੋਲਾਂ ਇੰਚਸ ਇੱਧਰ ਮਾਰਕਿੰਗ ਕੀਤੀ, ਸੋਲਾਂ ਹੀ ਮਿਡ 'ਚ ਕਰੂੰਗੀ ਔਰ ਸੋਲਾਂ ਹੀ ਇੱਧਰ ਐਂਡ ਤੇ। ਤੁਹਾਡੇ ਕੋਲ ਅਗਰ ਸਿੱਧੀ ਨਿਸ਼ਾਨ ਮਾਰਕਿੰਗ ਨਹੀਂ ਹੁੰਦੀ ਤਾਂ ਤੁਸੀਂ ਸਕੇਲਸ ਯੂਜ਼ ਕਰ ਸਕਦੇ ਹੋ।
ਸੋ ਆ ਆ ਗਿਆ ਮੇਰੇ ਕੋਲ ਬਾਡੀਜ਼ ਦਾ ਫੈਬਰਿਕ। ਹੁਣ ਆਪਾਂ ਸਭ ਤੋਂ ਪਹਿਲਾਂ ਕੱਢਾਂਗੇ ਅਕ੍ਰੋਸ ਬੈਕ। ਅਕ੍ਰੋਸ ਬੈਕ ਹੁੰਦਾ ਤੀਰਾ। ਉਹ ਮੈਂ ਹੁਣ ਦੇਖੋ ਇੱਧਰ ਜਿਹੜੇ ਚਾਰੇ ਪੱਲੇ ਜੁੜੇ ਹੋਏ ਨੇ, ਉਧਰੋਂ ਦੀ ਕਰੂੰਗੀ। ਆ ਓਪਨ ਵਾਲੀ ਸਾਈਡ ਨੂੰ ਅਸੀਂ ਨਹੀਂ ਛੇੜਾਂਗੇ, ਇੱਧਰ ਵਾਲੀ ਸਾਈਡ ਤੇ ਅਸੀਂ ਆਰਮ ਹੋਲ ਬਣਾਵਾਂਗੇ। ਸੋ ਅਕ੍ਰੋਸ ਬੈਕ ਜਿਹੜਾ ਰਹਿਣਾ ਆ, ਮੈਂ ਨੈਕ ਹੈ ਛੋਟੇ, ਇਸ ਲਈ ਅਕ੍ਰੋਸ ਬੈਕ ਸਾਨੂੰ ਵੱਡਾ ਰੱਖਣਾ ਪੈਣਾ ਆ। ਸੱਤ ਐਂਡ ਹਾਫ ਆਪਾਂ ਅਕ੍ਰੋਸ ਬੈਕ ਰੱਖਾਂਗੇ। eight inches down, seven and a half again ਔਰ ਗਿਆਰਾਂ ਇੰਚ, ਬਾਈ ਇੰਚ ਛਾਤੀ ਹੈ ਤੇ ਗਿਆਰਾਂ ਇੰਚ ਅਸੀਂ ਏਦਾਂ ਮਾਰਕਿੰਗ ਕਰਾਂਗੇ। ਨੱਬੇ ਡਿਗਰੀ ਦਾ ਇੱਧਰ ਐਂਗਲ ਬਣਾਵਾਂਗੇ। ਸੀ ਸੇਮ ਵੇ ਦੇ ਨਾਲ ਕਮਰ ਦਾ ਨਿਸ਼ਾਨ ਆ ਸਾਡਾ ਇੱਥੇ ਆਏਗਾ। ਵੇਸਟ ਜਿਹੜੀ ਆ ਵੀਹ ਇੰਚ ਆ ਤੇ ਦਸ ਇੰਚ ਦੀ ਮਾਰਕਿੰਗ ਕਰੂੰਗੀ ਮੈਂ। ਦਸ ਇੰਚ ਦੀ ਮਾਰਕਿੰਗ ਏਦਾਂ ਕਰ ਲਈ। ਇਹਨੂੰ ਮੈਂ ਸਕੇਲ ਦੇ ਨਾਲ ਜਾਂ ਮੈਜ਼ਰਿੰਗ ਟੇਪ ਦੇ ਨਾਲ ਏਦਾਂ ਕਰਕੇ ਮਾਰਕਿੰਗ ਨੂੰ ਜੁਆਇਨ ਕਰ ਲੂੰਗੀ। ਇਹ ਮੇਰੀ ਫਿਟਿੰਗ ਦੀ ਸੀਮ ਆਏਗੀ ਜਿੱਥੇ ਸਿਲਾਈ ਲੱਗਣੀ ਆ। ਕਟਿੰਗ ਦੀ ਮਾਰਜਨ ਲਈ ਮੇਰੇ ਕੋਲ ਇੱਧਰ ਫੈਬਰਿਕ ਹੈ। ਹੁਣ ਅਸੀਂ ਲਗਾਉਣਾ ਆ ਆਰਮ ਹੋਲ ਦਾ ਨਿਸ਼ਾਨ। ਆਰਮ ਹੋਲ ਦਾ ਨਿਸ਼ਾਨ ਲਗਾਉਣ ਲਈ ਅਗਰ ਤੁਹਾਡੇ ਕੋਲ ਨਹੀਂ ਲੱਗਦੇ, ਤੁਹਾਨੂੰ ਨਹੀਂ ਜੱਜਮੈਂਟ, ਤੁਸੀਂ ਫ੍ਰੈਂਚ ਕਰਵ ਦੀ ਹੈਲਪ ਲੈ ਸਕਦੇ ਹੋ। ਔਰ ਇਹ ਆਏਗਾ ਫਰੰਟ ਆਰਮ ਹੋਲ, ਇਹ ਆਇਆ back arm hole, this is our front arm hole. ਇਦਾਂ ਹੀ ਹੁਣ ਹਾਫ ਇੰਚ ਡਾਊਨ ਅਸੀਂ ਇੱਥੇ ਤੀਰੇ ਦੀ ਮਾਰਕਿੰਗ ਕਰਾਂਗੇ, ਹਾਫ ਇੰਚ ਡਾਊਨ, ਔਰ ਨੈਕ ਦੀ ਜਿਹੜੀ ਵਿਡਥ ਰੱਖਾਂਗੇ ਉਹ ਆਪਾਂ ਸਾਢੇ ਤਿੰਨ ਇੰਚ ਰੱਖਾਂਗੇ। ਸਾਢੇ ਤਿੰਨ ਇੰਚ ਚੌੜਾਈ 'ਚ ਰੱਖਾਂਗੇ, ਪਰ ਅਸੀਂ ਡੂੰਘਾਈ 'ਚ ਨੈਕ ਬਹੁਤ ਜ਼ਿਆਦਾ ਡੀਪ ਨਹੀਂ ਰੱਖਣੇ, ਕਿਉਂਕਿ top ਆ, top ਦੇ ਨੈਕ ਡੀਪ ਅੱਛੇ ਨਹੀਂ ਲੱਗਦੇ, top ਦੇ ਨੈਕ ਜਿਹੜੇ ਬ੍ਰੌਡ ਸੋਹਣੇ ਲੱਗਦੇ ਆ। ਸੋ ਆ ਮੇਰੇ ਕੋਲ ਮਾਰਕਿੰਗ ਹੋ ਗਈ, ਸਿੰਪਲ ਬੇਸਿਕ ਮਾਰਕਿੰਗ ਆ ਜਿਹਦੀ ਆਪਾਂ ਬਾਡੀਜ਼ ਬਣਾਉਣੀ ਆ। ਅਗਰ ਤੁਸੀਂ ਇਹਦੇ ਚ ਡਾਰਟਸ ਦੇਣੇ ਆ ਤਾਂ ਤੁਸੀਂ ਇੱਥੇ ਡਾਰਟਸ ਵੀ ਦੇ ਸਕਦੇ ਹੋ, ਜਿਹਨੂੰ ਆਪਾਂ ਪਲੇਟਾਂ ਪਲੋਈਆਂ ਬੋਲਦੇ ਆ। ਤੇ ਜਿਹੜੀ ਫਰੰਟ ਤੇ ਪੱਟੀ ਲਗਾਉਣੀ ਸੀ ਆਪਾਂ, ਇਹ ਵਾਲੀ ਜਿਹੜੀ ਪੱਟੀ ਲਗਾਉਣੀ ਸੀ, ਇਹ ਜਸਟ ਡਿਜ਼ਾਈਨਿੰਗ ਲਈ ਆ ਤੇ ਆਪਾਂ ਸਿਰਫ ਉੱਪਰ ਇਹਦੇ 'ਚ ਐਕਸਟਰਾ ਫੈਬਰਿਕ ਲਗਾ ਕੇ ਪੱਟੀ ਫਿਕਸ ਕਰ ਦਾਂਗੇ। ਸੋ ਇਹਦੇ ਵਿੱਚ ਸਾਨੂੰ ਐਕਸਟਰਾ ਮਾਰਜਨ ਰੱਖਣ ਦੀ ਜ਼ਰੂਰਤ ਨਹੀਂ, ਕਿਉਂਕਿ ਅਸੀਂ ਇਹਨੂੰ ਓਪਨ ਨਹੀਂ ਕਰਨਾ। ਨੌਚ ਲਗਾਈ ਸਭ ਤੋਂ ਪਹਿਲਾਂ ਮੈਂ ਸੈਂਟਰ ਫਰੰਟ ਔਰ ਸੈਂਟਰ ਬੈਕ ਦੀ। ਅਕ੍ਰੋਸ ਬੈਕ ਦੀ ਕਟਿੰਗ ਕਰਾਂਗੇ ਇਦਾਂ। ਫਿਰ ਅਸੀਂ ਆਰਮ ਹੋਲ ਦੀ ਕਟਿੰਗ ਕਰਾਂਗੇ। ਬੈਕ ਆਰਮ ਹੋਲ ਦੀ ਕਟਿੰਗ ਕਰਨੀ ਆ। ਇੱਥੋਂ ਮੈਂ ਕਟਿੰਗ ਨਹੀਂ ਕਰਨਾ ਕਿਉਂਕਿ ਇੱਥੇ ਤਾਂ ਮੇਰੀ ਸਿਲਾਈ ਵਾਲੀ ਫਿਟਿੰਗ ਆਏਗੀ। ਇੰਨਾ ਇੰਨਾ ਮਾਰਜਨ ਰੱਖ ਕੇ ਤੇ ਮੈਂ ਇਧਰੋਂ ਕਟਿੰਗ ਕਰ ਦੂੰਗੀ। ਆ ਮੇਰਾ ਇੰਨਾ ਇੰਨਾ ਮਾਰਜਨ ਆ, ਅਗਰ ਮੈਂ ਲੂਜ਼ ਕਰਨਾ, top ਨੂੰ ਟਾਈਟ ਕਰਨਾ ਤੇ ਇੱਥੋਂ ਮੇਰੇ ਕੋਲ ਇੰਨਾ ਮਾਰਜਨ ਹੈ, ਮੈਂ ਕਰ ਸਕਦੀ ਹਾਂ। ਸੇਮ ਵੇ ਦੇ ਨਾਲ ਇੱਕ ਨੌਚ ਅਸੀਂ ਇੱਧਰ ਵੀ ਲਗਾਵਾਂਗੇ, ਕਿਉਂਕਿ ਜਦੋਂ ਗੈਦਰਸ ਪਾਉਣੀ ਹੈ ਤਾਂ ਸਾਨੂੰ ਸੈਂਟਰ ਏਰੀਆ ਜ਼ਰੂਰ ਚਾਹੀਦਾ। ਮਾਰਕਿੰਗ ਪਹਿਲਾਂ ਹੀ ਕੀਤੀ ਹੋਏ।
ਨੈਕਸਟ ਜਿਹੜਾ ਇੱਕ ਨੌਚ ਲਗਾਉਣੀ ਨੈਕ ਦੀ, ਕਿ ਸਾਢੇ ਤਿੰਨ ਇੰਚ ਚੌੜਾ ਨੈਕ ਆ, ਤੇ ਆ ਦੇਖੋ ਆਪਾਂ ਮਾਰਕਿੰਗ ਕਰਕੇ ਇਦਾਂ ਕਰਕੇ ਨੌਚ ਲਗਾਤੀ। ਹੁਣ ਅਸੀਂ ਫਰੰਟ ਆਰਮ ਹੋਲ ਦੀ ਸ਼ੇਪ ਦੇਣੀ ਆ ਤੇ ਇਹਦੇ ਚੋਂ ਅਸੀਂ ਇੱਕ ਪੱਲਾ ਜਿਹੜਾ ਬੈਕ ਵਾਲਾ ਉਹ ਅਸੀਂ ਸਾਈਡ ਤੇ ਕਰ ਦਾਂਗੇ ਔਰ ਫਰੰਟ ਵਾਲੇ ਨੂੰ ਕੱਲੇ ਨੂੰ ਫੋਲਡ ਕਰਕੇ ਉਹਦੀ ਆਰਮ ਹੋਲ ਦੀ ਸ਼ੇਪ ਆਪਾਂ। ਸੋ ਆ ਗਈ ਜੀ ਫਰੰਟ ਦੀ ਕਟਾਈ। ਆ ਸਾਡੇ ਕੋਲ ਹੈ ਬੈਕ ਔਰ ਇਹ ਆ ਗਿਆ ਆਪਣੇ ਕੋਲ ਫਰੰਟ। ਸੋ ਇੰਨੀ ਡੀਪ ਕਟਾਈ ਫਰੰਟ ਦੀ ਆਏਗੀ। ਨੈਕ ਜਦੋਂ ਸਟਿਚਿੰਗ ਹੋਣਗੇ ਉਦੋਂ ਹੀ ਪੇਸਟਿੰਗ ਦੇ ਨਾਲ ਆਪਾਂ ਸਿਰਫ ਜ਼ੀਰੋ ਨੈਕ ਨੇ ਦੇਖੋ, ਤੇ ਆਪਾਂ ਪੇਸਟਿੰਗ ਦੇ ਨਾਲ ਹੀ ਇਹਨਾਂ ਨੂੰ ਪਲਟਾ ਕੇ ਅੰਦਰ ਕਰ ਦਾਂਗੇ ਤੇ ਨੈਕ ਉਦੋਂ ਹੀ ਕਟਿੰਗ ਹੋਣਗੇ ਜਦੋਂ ਸਟਿਚਿੰਗ ਪਾਰਟ ਲਈ ਜਾਏਗਾ। ਸੋ ਸੈਕਿੰਡ ਸਟੈਪ ਹੈ ਜਿਹੜਾ ਆਪਣਾ ਉਹ ਹੈ ਸਲੀਵਸ ਕੱਢਣੀ ਆ। ਸਲੀਵਸ ਦੀ ਲੈਂਥ ਸਤਾਰਾਂ ਇੰਚ ਦਿੱਤੀ ਹੋਈ ਆ, ਸਿਰਫ ਆਪਣੇ ਕੋਲ ਲੰਬਾਈ ਆ, ਅੱਗਿਓਂ ਕੁਛ ਨਹੀਂ, ਤੇ ਇਸ ਲਈ ਆਪਾਂ ਇਹਨੂੰ ਜਿਹੜਾ ਅੱਗਿਓਂ ਲੂਜ਼ ਰੱਖ ਕੇ ਤਾਂ ਕਿ ਬੈਲ ਬਣ ਜੇ ਔਰ ਉਹਦੇ ਵਿੱਚ ਆਪਾਂ ਇੱਕ ਡੋਰੀ ਦੇ ਦਾਂਗੇ ਜਿਹਨੂੰ ਆਪਾਂ ਡਰਾ ਸਟ੍ਰਿੰਗ ਬੋਲਦੇ ਆ। ਸੋ ਸਲੀਵ ਲਈ ਆਹ ਫੈਬਰਿਕ ਲਿਆ ਆਪਾਂ, ਸਲੀਵ ਲਈ ਵੀ ਆਪਾਂ ਏਦਾਂ ਹੀ fabric selvedge to selvedge fold ਕਰਕੇ, ਆ ਲਓ ਜੀ, ਸਲੀਵ ਲਈ ਵੀ ਸੈਲਵੇਜ ਟੂ ਸੈਲਵੇਜ ਫੋਲਡ ਕਰਕੇ ਇਧਰੋਂ ਸਾਡਾ ਬਿਲਕੁਲ ਫਿਨਿਸ਼ ਆ ਫੈਬਰਿਕ। ਇੱਥੋਂ ਬਸ ਆਪਾਂ ਲੰਬਾਈ ਲਗਾਉਣੀ ਆ, ਪਲੱਸ ਐਡ ਕਰਨਾ ਦੋ ਇੰਚ ਐਕਸਟਰਾ ਜਿਹੜਾ ਸਾਡਾ ਫੋਲਡਿੰਗ ਲਈ ਆਏਗਾ। ਫੋਲਡਿੰਗ 'ਚ ਜਿਹੜਾ ਫੈਬਰਿਕ ਜਾਏਗਾ ਉਹ ਅਸੀਂ ਦੋ ਇੰਚ ਐਕਸਟਰਾ ਰੱਖ ਰਹੇ ਹਾਂ, ਅੱਧਾ ਇੰਚ ਉੱਪਰ ਸੀਮ ਅਲਾਉਂਸ ਜਾਣਗੇ, ਡੇਢ ਇੰਚ ਆਪਣਾ ਨੀਚੇ ਫੋਲਡਿੰਗ 'ਚ ਜਿਹਦੇ 'ਚ ਡੋਰੀ ਪੈਣੀ ਆ। ਸੋ ਆ ਆਪਣਾ ਬਾਜੂ ਦਾ ਪੀਸ ਆ ਗਿਆ, ਆਪਾਂ ਇਹਨੂੰ ਹੁਣ ਕਟਿੰਗ ਕਰ ਲਾਂਗੇ। ਸੋ ਇਹ ਕਟਿੰਗ ਹੋ ਗਿਆ। ਹੁਣ ਇਧਰੋਂ ਦੀ ਆਰਮ ਹੋਲ ਔਰ ਇਧਰੋਂ ਦੀ ਸਾਡਾ ਹੈਮ ਹੈਮ ਏਰੀਆ ਆਪਾਂ ਅਪਰੋਕਸੀਮੇਟਲੀ ਨੌਂ ਇੰਚਸ ਲਗਾ ਰਹੇ ਹਾਂ। ਨੌਂ ਇੰਚਸ ਨੂੰ ਜਦੋਂ ਗੈਦਰਸ ਪਾਵਾਂਗੇ ਤੇ ਦੇਖੋ ਇਦਾਂ ਦੀ ਲੁੱਕ ਆ ਜਾਏਗੀ। ਸੋ ਇੰਨਾ ਬਹੁਤ ਆ। ਇਧਰੋਂ ਬਸਟ ਜਿਹੜੀ ਹੈ ਬਾਈ ਇੰਚਸ ਆ ਤੇ ਮੋਢਾ ਅਪਰੋਕਸੀਮੇਟਲੀ ਇਹ ਸਾਡਾ ਸਾਢੇ ਨੌ ਇੰਚ ਚੜੇਗਾ, ਸਾਢੇ ਨੌ ਇੰਚ ਚੜੇਗਾ, ਤੇ ਇਸ ਲਈ ਆਪਾਂ ਇਹਨੂੰ ਦਸ ਸਾਢੇ ਦਸ ਇੰਚ ਦੀ ਇਦਾਂ ਕਰਕੇ ਮਾਰਕਿੰਗ ਕਰਕੇ ਡਾਊਨ ਜਿਹੜਾ ਆਉਣਾ ਆ ਸਾਢੇ ਤਿੰਨ ਤੋਂ ਪੌਣੇ ਚਾਰ ਦੇ ਵਿੱਚ, ਇਹਨੂੰ ਤੁਸੀਂ ਇੱਧਰ ਨੌ ਇੰਚ ਵਾਲੇ ਮਾਰਕਿੰਗ ਨਾਲ ਮਿਕਸ ਕਰ ਮੈਚ ਕਰ ਦੇਣਾ। ਸੋ ਆ ਆ ਗਿਆ ਮੇਰਾ ਨੀਚੇ ਵਾਲਾ ਪੋਰਸ਼ਨ। ਹੁਣ ਇੱਥੋਂ ਅਸੀਂ ਆਰਮ ਹੋਲ ਦੀ ਸ਼ੇਪ ਦੇਵਾਂਗੇ। ਆਰਮ ਹੋਲ ਦੀ ਸ਼ੇਪ ਦੇਣ ਲਈ ਤੁਸੀਂ ਇਹ ਆਏਗਾ ਬੈਕ ਆਰਮ ਹੋਲ। ਆਹ ਹੈ ਸਾਡਾ ਬੈਕ ਆਰਮ ਹੋਲ। ਇਹ ਗੁਲਾਈ ਦੇਣ ਲਈ ਵੀ ਤੁਸੀਂ ਫ੍ਰੈਂਚ ਕਰਵ ਦਾ ਯੂਜ਼ ਕਰ ਸਕਦੇ ਹੋ। ਇਹ ਆਏਗਾ ਸੈਂਟਰ ਨੌਚ ਔਰ ਇਦਾਂ ਹੀ ਹੁਣ ਇਹਨੂੰ ਮੈਂ ਖੋਲ ਕੇ ਦੇਖੂੰਗੀ ਤੇ ਫਰੰਟ ਦੀ ਕਟਾਈ ਵੀ ਆਪਾਂ ਪਾਵਾਂਗੇ। ਫਰੰਟ ਦੀ ਕਟਾਈ ਸਾਡੀ ਆਹ ਵਾਲੀ ਦੇਖੋ। ਸੋ ਫਰੰਟ ਦੀ ਕਟਾਈ ਇੰਨੀ ਡੀਪ ਹੋਏਗੀ। ਇਹ ਸਾਡੀ ਸਲੀਵ ਆ ਗਈ, ਇੱਧਰ ਆਪਣੀ ਡਰਾ ਸਟ੍ਰਿੰਗ ਆਏਗੀ। ਆਪਣੇ ਕੋਲ ਸਿਰਫ ਆਹ ਲੋਅਰ ਪੋਰਸ਼ਨ ਆਫ top ਜਿਹੜਾ ਆਪਣਾ ਆਹ ਏਰੀਆ ਇਹ ਰਹਿ ਗਿਆ। ਫਰੰਟ ਬੈਕ ਆ ਵੀ ਕਟਿੰਗ ਕਰ ਲਈ, ਆ ਵੀ ਕਟਿੰਗ ਕਰ ਲਈ, ਆਹ ਪੋਰਸ਼ਨ ਰਹਿ ਗਿਆ। ਸੋ ਇਹਨੂੰ ਕਟਿੰਗ ਕਰਨ ਲਈ ਸਾਨੂੰ ਜਿੰਨੀ ਵੇਸਟ ਹੁੰਦੀ ਹੈ ਇਹ ਤੋਂ ਡਬਲ ਫੈਬਰਿਕ ਚਾਹੀਦਾ। ਡਬਲ ਫੈਬਰਿਕ ਹੋਏਗਾ ਤਾਂ ਹੀ ਆਪਾਂ ਗੈਦਰਸ ਪਾਵਾਂਗੇ ਔਰ ਜਿੰਨਾ ਜ਼ਿਆਦੀਆਂ ਗੈਦਰਸ ਪਾਵਾਂਗੇ ਉਨਾ ਹੀ top ਸੋਹਣਾ ਬਣੂਗਾ। ਸੋ ਮੈਂ ਹੁਣ ਇਹਨੂੰ ਕਟਿੰਗ ਕਰਨ ਲੱਗੀ ਆ। ਪੰਦਰਾਂ ਇੰਚ ਦੀ ਆਪਾਂ ਆਹ ਕਟਿੰਗ ਚਾਹੀਦੀ ਸੀ ਬਾਡੀ ਤੇ ਪੰਦਰਾਂ ਇੰਚ ਦੀ ਆਪਾਂ ਨੂੰ ਲੋਅਰ ਪੋਰਸ਼ਨ ਚਾਹੀਦਾ ਤੇ ਇਹਨੂੰ ਨੀਚੋਂ ਆਪਾਂ ਪੀਕੋ ਕਰਾਂਗੇ, ਇਸ ਲਈ ਜ਼ਿਆਦਾ ਮਾਰਜਨ ਨਹੀਂ ਚਾਹੀਦਾ, ਹਾਫ ਇੰਚ ਨੀਚੇ ਔਰ ਹਾਫ ਇੰਚ ਉੱਪਰ। ਸੋ ਅਪਰੋਕਸੀਮੇਟਲੀ ਸੋਲਾਂ ਔਰ ਸੋਲਾਂ ਐਂਡ ਹਾਫ ਦਾ ਫੈਬਰਿਕ ਆਪਾਂ ਕਟਿੰਗ ਕਰਾਂਗੇ। ਆ ਮੇਰੇ ਕੋਲ ਫੈਬਰਿਕ ਹੁਣ ਹੈ ਤੇ ਫੈਬਰਿਕ ਦੇ ਵਿੱਚ ਦੇਖੋ ਆ ਇੱਧਰ ਸੈਲਵੇਜ ਮੇਰੇ ਵਾਲੀ ਸਾਈਡ ਤੇ ਦੋਨੋਂ ਸੈਲਵੇਜਸ ਕੰਨੀਆਂ ਜਿਹੜੀਆਂ ਨੇ ਇੱਧਰ ਨੇ। ਇਹਨੂੰ ਮੈਂ ਵਨ ਟਾਈਮ ਫੋਲਡ ਕਰੂੰਗੀ ਐਦਾਂ। ਆਹ ਦੇਖੋ ਜੀ, one two three four। Extra fabric ਜਿਹੜਾ ਕੋਈ ਤੁਹਾਨੂੰ ਵਾਧਾ ਘਟਦਾ ਹੈ ਤਾਂ ਤੁਸੀਂ ਉਹਨੂੰ ਕਟਿੰਗ ਕਰਕੇ ਟ੍ਰਿਮ ਕਰਕੇ ਸਾਈਡ ਤੇ ਕਰ ਦਿਓ ਪਹਿਲਾਂ ਹੀ, ਕਿ ਬਾਅਦ ਚ ਕੋਈ ਸਟਿਚਿੰਗ ਦੇ ਵਿੱਚ ਪ੍ਰੋਬਲਮ ਨਾ ਆਏ। ਸੋਲਾਂ ਔਰ ਸੋਲਾਂ ਐਂਡ ਹਾਫ ਬਹੁਤ ਹੈ ਸਾਡੇ ਕੋਲ ਫੈਬਰਿਕ। ਇਹਨੂੰ ਅਸੀਂ ਇਦਾਂ ਮਾਰਕਿੰਗ ਕਰਾਂਗੇ, ਮਾਰਕਿੰਗ ਕਰਕੇ ਅਸੀਂ ਇਹਨੂੰ ਟ੍ਰਿਮ ਕਰ ਦਾਂਗੇ, ਕਟਿੰਗ ਕਰ ਦਾਂਗੇ। ਇਹ ਸਾਡੇ ਕੋਲ ਜਸਟ ਫਰੰਟ ਆਇਆ, ਇਹ ਆਪਾਂ ਫਰੰਟ ਤੇ ਕਟਿੰਗ ਕਰਨਾ, ਇਦਾਂ ਹੀ ਮੈਂ ਬੈਕ ਤੇ ਕਟਿੰਗ ਕਰਨਾ। ਇਹ ਆਪਾਂ ਦੋ ਪੋਰਸ਼ਨ ਕੱਟ ਕਰ ਲਏ, one for front and one for back। ਆ ਆਪਾਂ ਸਾਈਡ ਤੇ ਕਰਕੇ ਮੈਂ ਤੁਹਾਨੂੰ ਫਰੰਟ ਓਪਨ ਕਰਕੇ ਦਿਖਾਉਣੀ ਕਿ ਇੰਨਾ ਘੇਰਾ ਬਣੇਗਾ top ਦਾ। ਇਹਨੂੰ ਤੁਸੀਂ ਅਗਰ ਘੱਟ ਕਰਨਾ ਚਾਹੁੰਦੇ ਹੋ ਤਾਂ ਘੱਟ ਵੀ ਕਰ ਸਕਦੇ ਹੋ, ਬਟ ਸਾਡੇ top ਦੀ ਜਿਹੜੀ ਹਿੱਪ ਆ ਉਹ ਪੱਚੀ ਇੰਚ ਤਿਆਰ ਹੈ ਤੇ ਇੰਨਾ ਘੇਰਾ ਸਾਨੂੰ ਇਨਫ ਹੋਏਗਾ। ਸੈਲਵੇਜ ਟੂ ਸੈਲਵੇਜ ਸਾਡੀ ਸਾਈਡ ਸੀਮ ਬਣੇਗੀ ਔਰ ਇਹ ਇੱਕ ਫਰੰਟ ਲਈ ਹੈ। ਇਦਾਂ ਹੀ ਸੇਮ ਆਪਾਂ ਇੱਕ ਪੋਰਸ਼ਨ ਸਾਢੇ ਸੋਲਾਂ ਇੰਚ ਦਾ ਕੱਟਿਆ ਸੀ, ਇਹ ਆਪਣਾ ਬੈਕ ਤੇ ਅਟੈਚ ਹੋ ਜਾਏਗਾ। ਸੋ ਇਹ ਸੀ ਇਸ top ਦੀ ਕਟਿੰਗ। ਨੈਕਸਟ ਵੀਡੀਓ ਜਿਹੜੀ ਹੋਏਗੀ ਉਹ ਹੋਏਗੀ ਇਸੇ top ਦੀ ਸਟਿਚਿੰਗ ਔਰ ਆਪਾਂ ਤੁਹਾਨੂੰ ਸਟਿਚ ਵੀ ਕਰਕੇ ਦਿਖਾਵਾਂਗੇ ਕਿ ਇਹਦੀ ਫਾਈਨਲ ਲੁੱਕ ਕਿੱਦਾਂ ਦੀ ਆਏਗੀ। ਨੈਕਸਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। Thank you.